ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਜ਼ਿਲ੍ਹਾ ਕਚਹਿਰੀਆਂ ਦੇ ਲਈ ਭਰਤੀ ਓਪਨ ਕੀਤੀ ਗਈ ਹੈ। ਬਹੁਤ ਵਧੀਆ ਮੌਕਾ, ਬਹੁਤ ਵਧੀਆ ਪੋਸਟਾਂ ਰਹਿਣ ਵਾਲੀਆਂ ਹੈ ਤੇ ਬਹੁਤ ਵਧੀਆ ਸੈਲਰੀ ਹੈ। ਪੂਰਾ ਨੋਟੀਫਿਕੇਸ਼ਨ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਸਭ ਤੋਂ ਪਹਿਲਾਂ ਅੱਜ ਦੀਆਂ ਜੋ ਪੋਸਟਾਂ ਜਾਰੀ ਹੋਈਆਂ, ਉਹਨਾਂ ਨੂੰ ਭਰਨ ਦੇ ਲਈ ਤੁਹਾਨੂੰ ਪਰਫਾਰਮੇ ਦੀ ਜ਼ਰੂਰਤ ਹੋਣੀ ਹੈ। ਇਹ ਪਰਫਾਰਮਾ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਪਰਫਾਰਮੇ ਨੂੰ ਪੂਰੀ ਤਰ੍ਹਾਂ ਭਰ ਲੈਣਾ ਹੈ। ਤਾਂ ਉਸ ਤੋਂ ਬਾਅਦ ਪੋਸਟਾਂ ਨੂੰ ਅਪਲਾਈ ਕਿਵੇਂ ਕਰਨਾ, ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਅੱਗੇ ਵੀਡੀਓ ਦੇ ਵਿੱਚ। ਅੱਗੇ ਪੋਸਟਾਂ ਦੀ ਗੱਲ ਕਰ ਲੈਂਦੇ ਜੀ। ਕਲਰਕ ਦੀਆਂ ਅਸਾਮੀਆਂ ਜਾਰੀ ਹੋਈਆਂ, ਸੋਲਾਂ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ, ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ। ਇਹਨਾਂ ਪੋਸਟਾਂ ਦੇ ਲਈ ਜੋ ਸੈਲਰੀ ਸਕੇਲ ਹੈ, ਉੱਨੀ ਹਜ਼ਾਰ ਨੌ ਸੌ ਬੇਸਿਕ ਸਕੇਲ ਆ ਜੋ ਦਿੱਤਾ ਜਾਊਗਾ as per seventh pay commission ਦੇ ਅਨੁਸਾਰ। ਤੇ ਇਹਨਾਂ ਪੋਸਟਾਂ ਦੇ ਲਈ ਯੋਗਤਾ ਤੁਹਾਡੀ ਬੈਚਲਰ ਡਿਗਰੀ ਆਰਟਸ ਦੇ ਵਿੱਚ ਜਾਂ ਸਾਇੰਸ ਦੇ ਵਿੱਚ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ ਜੇਕਰ ਤੁਹਾਡੇ ਕੋਲ ਹੈਗੀ ਹੈ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਦਸਵੀਂ ਪੱਧਰ ਤੱਕ ਤੁਸੀਂ ਪੰਜਾਬੀ ਪੜ੍ਹੀ ਹੋਵੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ, ਤੇ ਕੰਪਿਊਟਰ ਦੇ ਵਿੱਚ ਤੁਹਾਡੀ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈ। ਤੇ ਤੁਹਾਡਾ ਰਿਟਨ ਐਗਜ਼ਾਮ ਹੋਊਗਾ ਜੀ ਜਨਰਲ ਇੰਗਲਿਸ਼ ਦੇ ਵਿੱਚ ਤੇ ਜਨਰਲ ਨੌਲੇਜ ਦੇ ਵਿੱਚੋਂ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਏਜ ਲਿਮਿਟ ਇੱਕ ਇੱਕ ਦੋ ਹਜ਼ਾਰ ਚੌਵੀ ਤੱਕ ਅਠਾਰਾਂ ਤੋਂ ਸੈਂਤੀ ਸਾਲ ਜਨਰਲ ਦੇ ਲਈ ਰੱਖੀ ਗਈ ਹੈ ਤੇ age relaxation as per government norms ਰਹੂਗਾ ਜੀ ਵੱਖ-ਵੱਖ ਕੈਟਾਗਰੀਜ਼ ਦੇ ਲਈ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਜੋ ਪਰਫਾਰਮਾ ਅਸੀਂ ਤੁਹਾਨੂੰ ਦੱਸਿਆ ਸੀ, ਉਹ ਤੁਸੀਂ ਪੂਰਾ ਭਰ ਲੈਣਾ ਤੇ ਆਪਣੇ ਸਾਰੇ ਸੰਬੰਧਿਤ ਦਸਤਾਵੇਜ਼, ਕੁਆਲੀਫਿਕੇਸ਼ਨ ਦੇ, ਡੇਟ ਆਫ ਬਰਥ the proof, ਤੁਹਾਡਾ ਕੈਟਾਗਰੀ ਦਾ ਸਰਟੀਫਿਕੇਟ ਹੈ ਜਾਂ ਜਾਂ ਕੋਈ ਤੁਹਾਡਾ ਐਕਸਪੀਰੀਅੰਸ ਹੈ ਤੇ ਦੋ ਪਾਸਪੋਰਟ ਸਾਈਜ਼ ਫੋਟੋ ਨਾਲ ਲਗਾ ਕੇ ਤੁਸੀਂ ਇਹਨਾਂ ਦੇ ਦਫ਼ਤਰ ਵਿਖੇ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਪਹੁੰਚਦੇ ਕਰਨਾ ਹੈ। ਐਡਰੈਸ ਹੈ ਜੀ ਇਹਨਾਂ ਦਾ Office of the District and Session Judge, Moga ਵਿਖੇ। ਤੁਸੀਂ ਬਾਈ ਹੈਂਡ ਵੀ ਦੇ ਸਕਦੇ ਹੋ ਤੇ ਡਾਕ ਦੇ ਥਰੂ ਵੀ ਭੇਜ ਸਕਦੇ ਹੋ। ਤਾਂ ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਉਹ ਪਰਫਾਰਮੇ ਨੂੰ ਭਰ ਕੇ ਆਪਣੇ ਸਾਰੇ ਦਸਤਾਵੇਜ਼ ਨਾਲ ਲਗਾ ਕੇ ਇਹਨਾਂ ਦੇ ਦਫ਼ਤਰ ਤੱਕ ਪਹੁੰਚਦੇ ਕਰ ਸਕਦੇ ਹੋ। ਤੇ ਤੇ ਵੈਬਸਾਈਟ ਦਾ ਲਿੰਕ ਤੇ ਪਰਫਾਰਮੇ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤੁਸੀਂ ਡਾਊਨਲੋਡ ਕਰਕੇ ਭਰ ਕੇ ਇਹਨਾਂ ਨੂੰ ਭੇਜ ਸਕਦੇ ਹੋ। ਅੱਜ ਦੀਆਂ ਪੋਸਟਾਂ ਦੀ ਜਾਣਕਾਰੀ ਇਹੀ ਹੈ ਜੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।